ਅੰਮ੍ਰਿਤਸਰ ਕੀ ਆ ਰਹੀ ਪਰਫਾਰਮੈਂਸ ਜਿਹੜੀ ਅੱਜ ਕੀਤੀ ਆ ਰਹੀ ਹੈ ਤਾਂ ਕਿੰਨੇ ਮੋਟਰਸਾਈਕਲ ਫੜੇ ਗਏ ਰਹੇ ਜੀ ਮਾਨਯੋਗ ਪੁਲਿਸ ਕਮਿਸ਼ਨਰ ਅੰਮ੍ਰਿਤਸਰ ਸਦਾ ਗੁਰਪ੍ਰੀਤ ਸਿੰਘ ਪੋਲਰ ਸਾਹਿਬ ਉਹਨਾਂ ਦੀ ਹਦਾਇਤਾਂ ਅਨੁਸਾਰ ਸ਼੍ਰੀ ਅਰਵਿੰਦ ਮੀਨਾ ਜੀ ACP ਨਾਰਥ ਤੇ ਮਿਸਟਰ ਰੋਬਨ ਹੰਸ ਐਸ ਐਚਓ ਰਣਜੀਤ ਅਬਨੀਓ ਇਹਨਾਂ ਨੇ ਦੋ ਪਰਚੇ ਦਰਜ ਕੀਤੇ ਸੀ ਇੱਕ ਐਫਆਈਆ ਨੰਬਰ 12 ਤੇ ਐਫਆਈਆ ਨੰਬਰ 13 ਅੰਦਰ ਸੈਕਸ਼ਨ 303 ਅ ਬਟਾਈ ਕਿ 317 2 111 ਬੀ ਐਨ ਐਸ ਪੀ ਐਸ ਰਣਜੀਤ ਐਵਨਿਊ ਇਹਦੇ ਚ ਇਹਨਾਂ ਨੇ ਤਿੰਨ ਜਣੇ ਗ੍ਰਿਫਤਾਰ ਕੀਤੇ ਇੱਕ ਹੈ ਜੋਗਨ ਸਿੰਘ ਸਨ ਮੰਗਲ ਸਿੰਘ ਅ ਅੰਮ੍ਰਿਤਸਰ ਰੂਰਲ ਅਜਨਾਲਾ ਦਾ ਰਣਵਲਾ ਇਹਦੇ ਨਾਲ ਦੋ ਜੁਵਨਾਈਲ ਵੀ ਅਰੇਸ ਕੀਤੇ ਹੈ ਤੇ ਜਿਹੜੀ ਐਫ ਆਈ ਆ ਨੰਬਰ 13 ਹੈ ਇਹਦੇ ਚ ਤਿੰਨ ਜਨੇ ਅਰੇਸ ਕੀਤੇ ਰੋਹਿਤ ਕੁਮਾਰ son of ਕਾਲਾ ਸਿੰਘ ਸਲੀਮ son of ਵਿਕਰਮਜੀਤ ਸਿੰਘ ਸਨੀ ਸ਼ਰਮਾ son of ਵਿਜੇ ਕੁਮਾਰ ਇਹ ਸਾਰਿਆਂ ਦੀ ਉਮਰ ਤਕਰੀਬਨ 22-23 ਸਾਲ ਹੈ ਤੇ ਜਿਹੜਾ ਸਨੀ ਹੈ ਸਨੀ ਸ਼ਰਮਾ ਉਹਦੀ ਤਕਰੀਬਨ 32 ਸਾਲ ਦੇ ਲਾਗੇ ਤੱਕ ਉਮਰ ਹੈ ਤੇ ਅਸੀਂ ਇਹਨਾਂ ਤੋਂ ਤਕਰੀਬਨ 30 ਐਕਟਿਵਾ ਤੇ ਮੋਟਰਸਾਈਕਲ ਬਰਾਮਦ ਕੀਤੇ ਹੈ ਏ ਬੇਸਿਕਲੀ ਆਪਣਾ ਗਿਰੋ ਚਲਾਉਂਦੇ ਸੀ ਚੋਰੀ ਦਾ ਹਰ ਰੋਜ਼ ਦਾ ਇੱਕ ਅੱਧਾ ਇੱਕ ਅੱਧਾ ਮੋਟਰਸਾਈਕਲ ਚੋਰੀ ਕਰਦੇ ਸੀ ਤੇ ਸਾਡੇ ਕੋਲ ਕੰਪਲੇਨਟ ਆਉਂਦੀ ਸੀ ਐਸ ਐਫ ਆਈ ਆਰ ਵੀ ਰਿਜਿਸਟਰ ਕਰਦੇ ਸੀਗੇ ਤੇ ਅਸੀਂ ਸਾਨੂੰ ਜਿਵੇਂ ਲੋਕਾਂ ਨੇ ਡਿਸਕ੍ਰਿਪਸ਼ਨ ਵੀ ਦੱਸੀ ਕਿ ਉਹਨਾਂ ਨੂੰ ਸ਼ੱਕ ਸੀਗਾ ਕੋਈ ਨਾ ਕਿਸੇ ਨਾ ਕਿਸੇ ਨੂੰ ਕਿ ਕੋਈ ਯੰਗ ਜੇ ਮੁੰਡੇ ਹੈਗੇ ਆ ਤੇ ਉਹ ਚੋਰੀ ਕਰਦੇ ਆ ਤੇ ਪ੍ਰੋਪਰ ਨਾਕਾਬੰਦੀ ਜਿਵੇਂ ਕਿ ਤੁਸੀਂ ਹਰ ਰੋਜ਼ ਹੀ ਦੇਖਦੇ ਹੋ ਕਿ ਰஞ்சிਤਪੁਰ ਨੇ ਏਰੀਆ ਤੇ ਬਾਕੀ ਕਮਿਸ਼ਨਰੇਟ ਦੇ ਏਰੀਆ ਦੇ ਵਿੱਚ ਨਾਕਾਬੰਦੀ ਪ੍ਰੋਪਰ ਹੁੰਦੀ ਹੈ ਤੇ ਅਸੀਂ ਸਾਰੇ ਜ਼ਿਲ੍ਹੇ ਦੇ ਵਿੱਚ ਹੀ ਵਾਈਰਲੈਸ ਮੈਸੇਜ ਭੇਜਿਆ ਹੋਇਆ ਸੀਗਾ ਤੇ ਬ੍ਰੀਫ ਕੀਤਾ ਹੋਇਆ ਸੀ ਆਪਣੇ ਕਨਸਟੇਬਲਰੀ ਨੂੰ ਤੇ ਉਹਨਾਂ ਨੇ ਸਵਿਫਟਲੀ ਐਕਟ ਔਨ ਕਰਕੇ ਰੰਜੀਤ ਜੱਪਨੀਓ ਪੁਲਿਸ ਸਟੇਸ਼ਨ ਦੇ ਦੇ ਮੁਲਾਜ਼ਮਾਂ ਨੇ ਜੋਬਨ ਸਿੰਘ ਨੂੰ ਅਰੈਸਟ ਕੀਤਾ ਤੇ ਦੇ ਨਾਲ ਦੋ ਜੁਮਨਾਈਲ ਵੀ ਅਸੀਂ ਅਰੈਸਟ ਕੀਤੇ ਤੇ ਉਹਨਾਂ ਤੋਂ ਅਸੀਂ 11 ਐਕਟਿਵ ਸਕੂਟਰ ਤੇ ਇੱਕ ਮੋਟਰਸਾਈਕਲ ਰਿਕਵਰ ਕੀਤਾ ਐਫਆ ਨੰਬਰ 12 ਦੇ ਵਿੱਚ ਤੇ ਉਸ ਤੋਂ ਬਾਅਦ ਜਿਹੜਾ ਅਸੀਂ ਹੋਰ ਵੀ ਮੈਸੇਜ ਦਿੱਤਾ ਸੀ ਤੇ ਇੱਕ ਜਿਹੜਾ ਰੋਹਿਤ ਹੈ son of ਕਾਲਾ ਸਿੰਘ ਇਹਨੂੰ ਵੀ ਅਸੀਂ ਨਾਕੇ ਤੇ ਫੜਿਆ ਇਹਦਾ ਜਿਹੜੇ ਮੋਟਰਸਾਈਕਲ ਤੇ ਸੀਗਾ ਉਹਦਾ ਸਾਡੇ ਕੋਲ ਨੰਬਰ ਸੀਗਾ ਤੇ ਅਸੀਂ ਫਲੈਸ਼ ਕੀਤਾ ਸੀ ਪੂਰੇ ਕਮਿਸ਼ਨਰੇਟ ਦੇ ਵਿੱਚ ਤੇ ਜਿਵੇਂ ਸਾਨੂੰ ਮੁਲਾਜ਼ਮਾ ਨੂੰ ਦੇਖਿਆ ਤੇ ਉਹਨਾਂ ਨੇ ਰੋਹਿਤ ਨੂੰ ਫੜ ਲਿਆ ਤੇ ਇਹਦੇ ਨਾਲ ਅਸੀਂ ਸਲੀਨ ਤੇ ਸਨੀ ਨੂੰ ਵੀ ਰੰਜੀਤ ਅੰਮ੍ਰਿਉ ਏਰੀਆ ਦੇ ਵਿੱਚ ਫੜ ਲਿਆ ਤੇ ਇਹਨਾਂ ਦਾ ਅਸੀਂ ਰਿਮਾਂਡ ਲੇਤਾ ਹੈ ਤੇ ਇਹਨਾਂ ਦੇ ਕਹਿਣ ਮੁਤਾਬਿਕ ਇਨਾ ਤੱਕ ਇੱਕ ਮਾਸਟਰਮਾਈਂਡ ਵੀ ਹੈਗਾ ਉਹ ਵੀ ਅੰਮ੍ਰਿਤਸਰ ਦੇ ਸਰౌਨਿੰਗ ਏਰੀਆ ਦਾ ਹੀ ਹੈਗਾ ਤੇ ਉਹਨੂੰ ਵੀ ਅਸੀਂ ਨਾਕ ਕਰਕੇ ਤੇ ਸਾਨੂੰ ਮੀਤ ਹੈ ਕਿ ਜਦੋਂ ਅਸੀਂ ਉਹਨੂੰ ਨਾਕ ਕਰਾਂਗੇ ਤਾਂ ਸਾਨੂੰ ਹੋਰ ਵੀ ਬ੍ਰਾਂਡ ਦੀਆਂ ਇਹ ਮੋਟਰਸਾਈਕਲ ਸਰ ਜਹਾਂਦਰ ਕਿੱਥੇ ਵਾਰਦਾਤਾ ਕਰਦਾ ਸੀ ਵੀ ਇਹ ਇਹ ਬੇਸਿਕਲੀ ਅੰਮ੍ਰਿਤਸਰ ਕਮਿਸ਼ਨਰੇਟ ਦੇ ਵਿੱਚ ਜ਼ਿਆਦਾ ਵਾਰਦਾਤਾ ਕਰਦਾ ਸੀ ਕਿਉਂਕਿ ਅਰਬਨ ਸਿਟੀ ਹੈ ਡੈਂਸ ਡੈਸਲੀ ਪੋਪੂਲੇਟਿਡ ਟਾਊਨ ਹੈ ਤੇ ਇੱਥੇ ਸਕੂਟਰ ਮੋਟਰਸਾਈਕਲ ਕਾਫੀ ਹੁੰਦੇ ਆ ਪਾਰਕਿੰਗਸ ਦੇ ਵਿੱਚ ਜਾਂ ਪਾਰਕ ਦੇ ਬਾਹਰੋਂ ਉੱਥੇ ਜ਼ਿਆਦਾ ਕਰਦਾ ਸੀ